ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ PRTC ਤੇ PUNBUS ਕੰਟਰੈਕਟ ਵਰਕਰ ਯੂਨੀਅਨ ਦੇ ਵੱਲੋਂ ਪੰਜਾਬ ਦੇ ਵਿੱਚ ਤਿੰਨ ਰੋਜ਼ਾ ਹੜਤਾਲ ਦੀ ਤਿਆਰੀ ਕੀਤੀ ਗਈ। ਇਹ ਹੜਤਾਲ ਨੌਂ, ਦਸ ਤੇ ਗਿਆਰਾਂ ਜੁਲਾਈ ਦੋ ਹਜ਼ਾਰ ਪੱਚੀ ਨੂੰ ਹੋਣ ਜਾ ਰਹੀ ਹੈ। ਇਸ ਦੇ ਨਾਲ ਪੰਜਾਬ ਦੇ ਵਿੱਚ ਸਰਕਾਰੀ ਬੱਸਾਂ ਮੁੱਖ ਤੌਰ ਤੇ ਪ੍ਰਭਾਵਿਤ ਹੋਣਗੀਆਂ। ਹੜਤਾਲ ਦਾ ਕਾਰਨ ਤੇ ਮੁੱਖ ਮੰਗਾਂ ਇਹ ਨੇ ਕਿ ਇਸ ਦਾ ਸਭ ਤੋਂ ਵੱਡਾ ਕਾਰਨ ਇਹ ਦੱਸਿਆ ਜਾ ਰਿਹਾ ਹੈ ਕਿ ਕੰਟਰੈਕਟ ਕਰਮਚਾਰੀਆਂ ਨੂੰ ਪੱਕਾ ਕਰਨ ਦੀ ਮੰਗ ਹੈ, ਜੋ ਕਿ ਲੰਬੇ ਸਮੇਂ ਤੋਂ ਲਟਕਦੀ ਆ ਰਹੀ ਹੈ। ਯੂਨੀਅਨ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਨੇ ਇਸ ਮਸਲੇ ਨੂੰ ਹੱਲ ਕਰਨ ਦਾ ਭਰੋਸਾ ਦਿੱਤਾ, ਪਰ ਕੋਈ ਕਾਰਵਾਈ ਨਹੀਂ ਹੋਈ। ਇਸ ਦੇ ਨਾਲ ਹੀ ਉਹਨਾਂ ਦਾ ਇਹ ਕਹਿਣਾ ਹੈ ਕਿ ਜਿੱਥੇ ਅ, ਇਸ ਦੇ ਨਾਲ ਕੰਟਰੈਕਟ ਤੇ ਭਰਤੀ ਕਾਰਨ ਹਜ਼ਾਰਾਂ ਅਸਥਾਈ ਕਰਮਚਾਰੀਆਂ ਦਾ ਭਵਿੱਖ ਖਤਰੇ ਦੇ ਵਿੱਚ ਹੈ। ਹੋਰ ਮੰਗਾਂ ਨੇ ਕਿ ਸੇਵਾ ਨਿਯਮ ਬਣਾਏ ਜਾਣ, ਸਸਪੈਂਡ ਕੀਤੇ ਕਰਮਚਾਰੀ ਬਹਾਲ ਹੋਣ, ਆਊਟਸੋਰਸ ਦੇ ਰਾਹੀਂ ਭਰਤੀ ਕੀਤੀ ਜਾਵੇ, ਤਨਖਾਹਾਂ ਦੇ ਵਿੱਚ ਵਾਧਾ ਹੋਵੇ, ਬੱਸ ਸਟੈਂਡਾਂ ਦੇ ਨੇੜੇ ਚੱਲ ਰਹੇ ਪ੍ਰਾਈਵੇਟ ਟਰਾਂਸਪੋਰਟ ਮਾਫੀਆ ਤੇ ਕਾਰਵਾਈ ਹੋਵੇ, ਕਰਮਚਾਰੀਆਂ ਨੂੰ ਬਲੈਕਲਿਸਟ ਕਰਨਾ ਬੰਦ ਕੀਤਾ ਜਾਵੇ, ਕਿਲੋਮੀਟਰ ਸਕੀਮ ਦੇ ਤਹਿਤ ਪ੍ਰਾਈਵੇਟ ਬੱਸਾਂ ਦੀ ਭਰਤੀ ਬੰਦ ਕੀਤੀ ਜਾਵੇ। ਹਾਲਾਂਕਿ ਦੱਸ ਦਈਏ ਕਿ ਇਸ ਹੜਤਾਲ ਦੇ ਨਾਲ ਆਮ ਲੋਕਾਂ ਤੇ ਕਾਫੀ ਪ੍ਰਭਾਵ ਪੈਣ ਵਾਲਾ। ਯੂਨੀਅਨ ਦਾ ਕਹਿਣਾ ਹੈ ਕਿ ਜੇਕਰ ਸਰਕਾਰ ਨੇ ਮੰਗਾਂ ਨਹੀਂ ਮੰਨੀਆਂ ਤਾਂ ਭਵਿੱਖ ਦੇ ਵਿੱਚ ਹੋਰ ਵੱਡਾ ਸੰਘਰਸ਼ ਵਿੱਢਿਆ ਜਾਵੇਗਾ। ਕੀ
ਮੇਰਾ ਨਾਮ ਕੁਲਵੰਤ ਸਿੰਘ, ਸੂਬਾ ਆਗੂ PUNBUS PRTC ਵਰਕਰ ਯੂਨੀਅਨ ਪੱਚੀ ਬਟਾ ਗਿਆਰਾਂ। ਤਾਂ ਅੱਜ ਦਾ ਸਾਡਾ ਪ੍ਰੋਗਰਾਮ ਜਿਹੜੀ ਗੇਟ ਰੈਲੀ ਅਸੀਂ ਸਾਰੇ ਪੰਜਾਬ ਦੇ ਡਿਪੂਆਂ ਦੇ ਗੇਟਾਂ ਤੇ ਕਰ ਰਹੇ ਹਾਂ, ਕਿਉਂਕਿ ਨੌਂ, ਦਸ, ਗਿਆਰਾਂ ਦੀ ਜਿਹੜੀ ਅਸੀਂ ਤਿੰਨ ਰੋਜ਼ਾ ਹੜਤਾਲ ਕਰਨ ਜਾ ਰਹੇ ਹਾਂ ਤੇ ਸਰਕਾਰ ਵੱਲੋਂ ਸਾਡੀਆਂ ਮੰਨੀਆਂ ਹੋਈਆਂ ਮੰਗਾਂ, ਜਿਵੇਂ ਕਿ ਬਰਾਬਰ ਕੰਮ ਬਰਾਬਰ ਤਨਖਾਹ, ਆਊਟਸੋਰਸ ਮੁਲਾਜ਼ਮਾਂ ਨੂੰ ਕੰਟਰੈਕਟ ਤੇ ਕਰਨਾ ਤੇ ਕੰਟਰੈਕਟ ਮੁਲਾਜ਼ਮਾਂ ਨੂੰ ਰੈਗੂਲਰ ਕਰਨਾ, ਨਾਲ ਦੀ ਨਾਲ ਤਨਖਾਹ ਵਿੱਚ ਇਕਸਾਰਤਾ ਤੇ ਰਿਪੋਰਟਾਂ ਦੁਆਰਾ ਕੱਢੇ ਹੋਏ ਮੁਲਾਜ਼ਮਾਂ ਨੂੰ ਬਹਾਲ ਕਰਨ ਦੀ ਜਿਹੜੀ ਮੰਗ ਹੈ ਸਾਡੀ, ਉਸ ਮੰਗ ਦੇ ਤੌਰ ਤੇ ਅਸੀਂ ਸਰਕਾਰ ਤੋਂ ਵਾਰ-ਵਾਰ ਮ- ਬੇਨਤੀ ਕਰ ਰਹੇ ਹਾਂ ਵੀ ਸਾਡਾ ਜਿਹੜਾ ਮਸਲਾ ਹੱਲ ਕੀਤਾ ਜਾਵੇ, ਸਾਡੀਆਂ ਮੰਨੀਆਂ ਹੋਈਆਂ ਮੰਗਾਂ ਲਾਗੂ ਕੀਤੀਆਂ ਜਾਣ। ਪਰ ਸਰਕਾਰ ਕੁੰਭਕਰਨ ਦੀ ਨੀਂਦ ਸੁੱਤੀ ਹੋਈ ਏ, ਤਾਂ ਉਸ ਸਰਕਾਰ ਨੂੰ ਜਗਾਉਣ ਦੇ ਲਈ ਅਸੀਂ ਜਿਹੜੀ ਨੌਂ, ਦਸ, ਗਿਆਰਾਂ ਤਿੰਨ ਰੋਜ਼ਾ ਹੜਤਾਲ ਕਰਕੇ ਤੇ ਦਸ ਤਰੀਕ ਨੂੰ ਮੁੱਖ ਮੰਤਰੀ ਦੀ ਰਿਹਾਇਸ਼ ਤੇ ਅਸੀਂ ਧਰਨਾ ਦੇਣ ਜਾ ਰਹੇ ਹਾਂ। ਤਾਂ ਅੱਜ ਵਰਕਰਾਂ ਨੂੰ ਲਾਮਬੰਦ ਕਰਨ ਦੇ ਲਈ ਅਸੀਂ ਪੰਜਾਬ ਦੇ ਸਤਾਈ ਦੇ ਸਤਾਈ ਡਿਪੂਆਂ ਦੇ ਗੇਟਾਂ ਤੇ ਗੇਟ ਰੈਲੀਆਂ ਕੀਤੀਆਂ ਨੇ, ਤਾਂ ਜੋ ਸਰਕਾਰ ਤੋਂ ਅਸੀਂ ਆਉਣ ਵਾਲੇ ਸਮੇਂ 'ਚ ਮੁਕੰਮਲ ਬੱਸਾਂ ਦਾ ਚੱਕਾ ਜਾਮ ਕਰਕੇ ਆਪਣੇ ਮਸਲੇ ਹੱਲ ਕਰਵਾ ਸਕੀਏ।
ਮੁੱਦੇ ਤੁਹਾਡੇ ਉਹੀ ਨੇਗੇ, ਬਾਰ-ਬਾਰ ਤੁਸੀਂ ਧਰਨੇ ਲਾ ਰਹੇ ਹੋ, ਕੀ ਸਰਕਾਰ ਦੇ ਨੁਮਾਇੰਦੇ ਨਾਲ ਕੋਈ ਗੱਲਬਾਤ ਕਿਉਂ ਨਹੀਂ ਬਣ ਰਹੀ ਤੁਹਾਡੀ?
ਬਿਲਕੁਲ ਜੀ, ਜਿਹੜੇ ਵੱਡੇ ਵੱਡੇ ਵਾਅਦੇ ਕਰਕੇ ਆਮ ਆਦਮੀ ਦੀ ਸਰਕਾਰ ਸੱਤਾ 'ਚ ਆਈ ਸੀ, ਤਾਂ ਉਹ ਹਰਿਆ ਪੈਨ ਅਸੀਂ ਭਗਵੰਤ ਮਾਨ ਨੂੰ ਦਸ ਤਰੀਕ ਨੂੰ ਪੁੱਛਾਂਗੇ ਵੀ ਉਹ ਹਰਿਆ ਪੈਨ ਜਿਹੜਾ ਆਮ ਲੋਕਾਂ ਦੀ ਨੌਕਰੀ ਨੂੰ ਪੱਕਿਆਂ ਕਰਾਉਣ ਲਈ ਚੱਲਣਾ ਸੀ, ਉਹ ਅੱਜ ਤੱਕ ਸਾਢੇ ਤਿੰਨ ਸਾਲ ਬੀਤ ਜਾਣ ਦੇ ਬਾਵਜੂਦ ਵੀ ਪੀਆਰਟੀਸੀ ਜਾਂ ਰੋਡਵੇਜ਼ ਦੇ ਅਦਾਰੇ ਵਿੱਚ ਕਿਉਂ ਨਹੀਂ ਚੱਲਿਆ, ਜਾਂ ਕਿਸੇ ਵੀ ਵਿਭਾ- ਵਿਭਾਗ ਦੇ ਕੱਚੇ ਮੁਲਾਜ਼ਮਾਂ ਦੇ ਰੁਜ਼ਗਾਰ ਨੂੰ ਪੱਕਾ ਕਰਾਉਣ ਲਈ ਉਹ ਹਰਿਆ ਪੈਨ ਕਿਉਂ ਨਹੀਂ ਚੱਲਿਆ, ਅਸੀਂ ਇਹ ਸਵਾਲ ਕਰਾਂਗੇ। ਅੱਜ ਤੱਕ ਹੁਣ ਤੱਕ ਤਾਂ ਸਰਕਾਰਾਂ ਪਹਿਲੀਆਂ ਨੂੰ ਚੰਗਾ ਖਵਾ ਰਹੀ ਹੈ ਸਰਕਾਰ, ਕਿਉਂਕਿ ਪਹਿਲੀਆਂ ਸਰਕਾਰਾਂ ਨੇ ਵੀ ਕੁਝ ਨਾ ਕੁਝ ਬੱਸਾਂ ਆਪਣੀਆਂ ਮਾਲਕੀ ਦੀਆਂ ਪਾ ਕੇ ਤੇ ਅਦਾਰੇ ਦੀਆਂ ਜੜ੍ਹਾਂ ਮਜ਼ਬੂਤ ਕਰਨ ਦੀ ਕੋਸ਼ਿਸ਼ ਕੀਤੀ ਸੀ, ਪਰ ਆਮ ਆਦਮੀ ਸਰਕਾਰ ਨੇ ਅਜੇ ਤੱਕ ਨਾ ਤਾਂ ਕੋਈ ਵਿਭਾਗ ਦੀ ਆਪਣੀ ਮਾਲਕੀ ਦੀ ਬੱਸ ਪਾਈ ਏ ਤੇ ਨਾ ਹੀ ਕੋਈ ਮੁਲਾਜ਼ਮ ਜਿਹੜਾ ਉਹ ਪੱਕਾ ਕੀਤਾ ਹੈ ਤੇ ਨਾ ਹੀ ਕਿਸੇ ਕੱਢੇ ਮੁਲਾਜ਼ਮ ਨੂੰ ਦੁਬਾਰਾ ਮੌਕਾ ਦਿੱਤਾ ਹੈ।
ਕਿੰਨੇ ਕੁ ਮੁਲਾਜ਼ਮ ਨੇ ਜਿਹੜੇ ਪੱਕੇ ਹੋਣ ਵਾਲੇ ਨੇ? ਆਉਣ ਵਾਲੇ ਟਾਈਮ ਤੇ ਕਿੰਨ ਕਿਸ ਤਰ੍ਹਾਂ ਦਾ ਸੰਘਰਸ਼ ਕੀਤਾ ਜਾਵੇਗਾ?
ਬਿਲਕੁਲ ਜੀ, ਦੋਨਾਂ ਵਿਭਾਗਾਂ ਦੀ ਗੱਲ ਕਰੀਏ ਤਾਂ ਲਗਭਗ ਦੋ ਹਜ਼ਾਰ ਮੁਲਾਜ਼ਮ ਜਿਹੜਾ ਕੰਟਰੈਕਟ ਤੇ ਕੰਮ ਕਰ ਰਿਹਾ ਹੈ ਰੋਡਵੇਜ਼ ਤੇ ਪੀਆਰਟੀਸੀ ਦੇ ਵਿੱਚ, ਤੇ ਜਿਨ੍ਹਾਂ ਨੂੰ ਸਾਡੇ ਕਾਨੂੰਨਾਂ ਤਹਿਤ ਬਹੁਤ ਆਸਾਨੀ ਨਾਲ ਇੱਕ ਬੋਰਡ ਆਫ ਡਾਇਰੈਕਟਰ the meeting ਕਰਕੇ ਉਹਨਾਂ ਨੂੰ ਉੱਨੀ ਸੌ ਇਕਿਆਸੀ ਦੇ ਰੂਲਾਂ ਤਹਿਤ ਰੈਗੂਲਰ ਕੀਤਾ ਜਾ ਸਕਦਾ ਹੈ। ਤੇ ਲਗਭਗ ਜਿਹੜਾ ਚਾਰ ਹਜ਼ਾਰ ਦੇ ਕਰੀਬ ਮੁਲਾਜ਼ਮ ਹੈ ਜਿਹੜਾ ਆਊਟਸੋਰਸ ਤੇ ਕੰਮ ਕਰ ਰਿਹਾ ਹੈ, ਤੇ ਉਹਨਾਂ ਨੂੰ ਜੇਕਰ ਕੰਟਰੈਕਟ ਤੇ ਕੀਤਾ ਜਾਂਦਾ ਹੈ ਤਾਂ ਜੀਐਸਟੀ ਦੇ ਰੂਪ ਦੇ ਵਿੱਚ ਜਿਹੜਾ ਲੱਖਾਂ ਰੁਪਈਆ ਸਾਡਾ ਬਰਬਾਦ ਹੁੰਦਾ ਹੈ, ਪੱਚੀ ਕਰੋੜ ਰੁਪਈਆ ਸਾਲ ਦਾ ਜਿਹੜਾ ਜਾਂਦਾ ਹੈ, ਉਹ ਬਚ ਸਕਦਾ ਹੈ। ਪਰ ਸਰਕਾਰ ਪਤਾ ਨਹੀਂ ਕਿਉਂ ਇਸ ਵੱਲ ਧਿਆਨ ਨਹੀਂ ਦੇ ਰਹੀ ਤੇ ਸਾਡੇ ਅਦਾਰੇ ਦੇ ਵਿੱਚ ਅਠਾਰਾਂ ਅਠਾਰਾਂ ਵੀਹ ਵੀਹ ਸਾਲਾਂ ਤੋਂ ਨਿਗੂਣੀਆਂ ਤਨਖਾਹਾਂ ਤੇ ਬੰਦੇ ਕੱਚੇ ਕੰਮ ਕਰਦੇ ਆ ਰਹੇ ਨੇ, ਪਰ ਇਸ ਸਰਕਾਰ ਨੇ ਵੀ ਅਜੇ ਤੱਕ ਸਾਡੇ ਅਦਾਰੇ ਵੱਲ ਧਿਆਨ ਨਹੀਂ ਦਿੱਤਾ। ਇਸ ਲਈ ਅਸੀਂ ਮਜਬੂਰਨ ਨੌ, ਦਸ, ਗਿਆਰਾਂ ਤਰੀਕ ਦੀ ਤਿੰਨ ਰੋਜ਼ਾ ਹੜਤਾਲ ਕਰਕੇ ਸਰਕਾਰ ਤੋਂ ਇਹ ਸਵਾਲ ਪੁੱਛਣ ਜਾਵਾਂਗੇ ਵੀ ਤੁਸੀਂ ਜੋ ਵਾਅਦੇ ਕਰਕੇ ਸੱਤਾ 'ਚ ਆਏ ਸੀ, ਅੱਜ ਸਾਡਾ ਸਾਡਾ ਹੱਕ ਜਿਹੜਾ ਸਾਨੂੰ ਕਿਉਂ ਨਹੀਂ ਦਿੱਤਾ ਜਾ ਰਿਹਾ।
ਭਾਜੀ, ਨਾਮ ਕੀ ਹੈ? ਅੱਜ ਕਿਉਂ ਧਰਨਾ ਲਾਣਾ ਪੈ ਰਿਹਾ ਤੁਹਾਨੂੰ?
ਮੇਰਾ ਨਾਮ ਜੀ ਰਵਿੰਦਰ ਸਿੰਘ, ਮੈਂ ਪੰਜਾਬ roadways PUNBUS P R T C contract worker union Bathinda depot ਤੋਂ ਪ੍ਰਧਾਨ ਹੈ ਜੀ। ਜਿਹੜੀ ਸਾਡੀ ਅੱਜ ਦੀ ਗੇਟ ਰੈਲੀ ਹੈ, ਜਿਹੜੇ ਸਾਡੇ ਮੁਲਾਜ਼ਮ ਹੈ ਬੜੇ ਲੰਮੇ ਸਮੇਂ ਤੋਂ ਨਿਗੂਣੀਆਂ ਤਨਖਾਹਾਂ ਤੇ ਇਸ ਅਦਾਰੇ 'ਚ ਕੱਚੇ ਕੰਮ ਕਰਦੇ ਆ ਰਹੇ ਹੈ। ਪੰਜਾਬ ਰੋਡਵੇਜ਼ ਪਨਬਸ ਅਤੇ ਪੀਆਰਟੀਸੀ ਦੇ ਸਾਰੇ ਮੁਲਾਜ਼ਮਾਂ, ਲਗਭਗ ਸਿਰਫ ਦਸ ਪਰਸੈਂਟ ਜਿਹੜੇ ਮੁਲਾਜ਼ਮ ਹੈ ਉਹ ਰੈਗੂਲਰ ਰਹਿ ਚੁੱਕੇ ਹੈ, ਬਾਕੀ ਸਾਰੇ ਮੁਲਾਜ਼ਮ ਜਿਹੜੇ ਕੰਟਰੈਕਟ ਤੇ ਜਾਂ ਆਊਟਸੋਰਸ ਤੇ ਹੈ। ਤਾਂ ਜਿਹੜੀਆਂ ਇਹ ਮੁਲਾਜ਼ਮ ਹੈ, ਇਹ ਸਰਕਾਰ ਜਿਹੜੀ ਭਗਵੰਤ ਮਾਨ ਦੀ ਸਰਕਾਰ ਹੈ, ਸੱਤਾ ਚ ਆਉਣ ਤੋਂ ਪਹਿਲਾਂ ਇਹਨਾਂ ਨੇ ਵੱਡੇ ਵੱਡੇ ਵਾਅਦੇ ਕੀਤੇ ਸੀ ਕਿ ਜਿਹੜੀ ਭਗਵੰਤ ਮਾਨ ਦੀ ਜੇ ਸਰਕਾਰ ਬਣੂਗੀ ਤਾਂ ਠੇਕੇਦਾਰੀ ਸਿਸਟਮ ਬੰਦ ਕੀਤਾ ਜਾਊਗਾ ਤੇ ਸਾਰੇ ਮੁਲਾਜ਼ਮਾਂ ਨੂੰ ਪੱਕਾ ਕੀਤਾ ਜਾਊਗਾ, ਪਰ ਅਜੇ ਤੱਕ ਅਜਿਹਾ ਕੁਝ ਨਹੀਂ ਕੀਤਾ ਗਿਆ। ਸਗੋਂ ਜਿਹੜਾ ਠੇਕੇਦਾਰੀ ਦਾ ਕੁਹਾੜਾ ਸਭ ਤੋਂ ਪਹਿਲਾਂ ਪੀਆਰਟੀਸੀ ਤੇ ਰੋਡਵੇਜ਼ ਵਿੱਚ ਚਲਾਇਆ ਗਿਆ। ਨਿਗੂਣੀਆਂ ਤਨਖਾਹਾਂ ਤੇ ਅੱਠ ਅੱਠ ਨੌ ਨੌ ਹਜ਼ਾਰ ਤੇ ਜਿਹੜੀ ਨਵੀਂ ਭਰਤੀ ਠੇਕੇਦਾਰ ਦੇ ਤਹਿਤ ਇਸ ਅਦਾਰੇ 'ਚ ਕੀਤੀ ਗਈ ਹੈ। ਤਾਂ ਅਸੀਂ ਮੰਗ ਕਰਦੇ ਹਾਂ ਵੀ ਜਿਹੜੇ ਸਾਡੇ ਮੁਲਾਜ਼ਮ ਹੈ ਇਹਨਾਂ ਨੂੰ ਪੱਕਾ ਕੀਤਾ ਜਾਵੇ, ਠੇਕੇਦਾਰੀ ਸਿਸਟਮ ਬੰਦ ਕਰਕੇ ਮੁਲਾਜ਼ਮਾਂ ਨੂੰ ਕੰਟਰੈਕਟ ਤੇ ਕੀਤਾ ਜਾਵੇ ਤੇ ਜਿਹੜਾ ਜੀਐਸਟੀ ਦੇ ਰੂਪ ਵਿੱਚ ਕਰੋੜਾਂ ਰੁਪਇਆ ਠੇਕੇਦਾਰ ਲੈ ਜਾਂਦਾ ਹੈ ਉਹ ਕਿਤੇ ਨਾ ਕਿਤੇ ਬਚ ਸਕੇ। ਤੇ ਨਾਲ ਜਿਹੜੀ ਆਮ ਪਬਲਿਕ ਦੀ ਇੱਕ ਮੰਗ ਹੈ ਕਿ ਦਸ ਹਜ਼ਾਰ ਨਵੀਂ ਬੱਸ ਪੀਆਰਟੀਸੀ ਤੇ ਰੋਡਵੇਜ਼ ਦੇ ਬੇੜੇ ਵਿੱਚ ਪਾਈ ਜਾਵੇ ਤਾਂ ਜੋ ਆਮ ਜਨਤਾ ਨੂੰ ਸਹੀ ਸਫ਼ਰ ਸਹੂਲਤ ਮਿਲ ਸਕੇ ਤੇ ਰੁਜ਼ਗਾਰ ਦੇ ਸਾਧਨ ਵਧਣ ਸਵਾਰ ਸਕਣ, ਕਿਉਂਕਿ ਜੇ ਦਸ ਹਜ਼ਾਰ ਨਵੀਂ ਬੱਸ ਪਾਈ ਜਾਂਦੀ ਹੈ ਤਾਂ ਤਕਰੀਬਨ ਪੈਂਤੀ ਤੋਂ ਚਾਲੀ ਹਜ਼ਾਰ ਜਿਹੜਾ ਮੁਲਾਜ਼ਮ ਹੈ ਉਹ ਉਹਨਾਂ ਦੀ ਜਿਹੜੇ ਰੁਜ਼ਗਾਰ ਦਾ ਸਾਧਨ ਬਣੇਗਾ। ਤੇ ਨਾਲ ਦੀ ਨਾਲ ਸੁਪਰੀਮ ਮਾਨਯੋਗ ਸੁਪਰੀਮ ਕੋਰਟ ਦਾ ਜਿਹੜਾ ਫੈਸਲਾ, ਬਰਾਬਰ ਕੰਮ ਬਰਾਬਰ ਤਨਖਾਹ, ਉਹ ਲਾਗੂ ਕੀਤਾ ਜਾਵੇ ਤੇ ਜਿਹੜੇ ਸਾਡੇ ਮੁਲਾਜ਼ਮ ਹੈ ਕੰਡੀਸ਼ਨਾਂ ਲਾ ਕੇ ਕੱਢੇ ਹੋਏ ਹੈ, ਉਹਨਾਂ ਨੂੰ ਮ- ਬਹਾਲ ਕੀਤਾ ਜਾਵੇ ਤੇ ਜਿਹੜੀਆਂ ਨਜਾਇਜ਼ ਕ- ਕਟੌਤੀਆਂ ਜਾਂ ਕੀਤੀਆਂ ਜਾਂਦੀਆਂ ਜਾਂ ਜਿਹੜੀਆਂ ਨਜਾਇਜ਼ ਕੰਡੀਸ਼ਨਾਂ ਲਾਈਆਂ ਜਾਂਦੀਆਂ, ਉਹਨਾਂ 'ਚ ਸੋਧ ਕੀਤੀ ਜਾਵੇ। ਤਾਂ ਇਹ ਜਿਹੜੀਆਂ ਸਾਰੀਆਂ ਮੰਗਾਂ ਹੈ, ਇਹਨਾਂ ਨੂੰ ਮਾਨਯੋਗ ਮੁੱਖ ਮੰਤਰੀ ਨੇ ਮੰਨ ਲਿਆ ਸੀਗਾ। ਅ, ਜੁਲਾਈ ਦੋ ਹਜ਼ਾਰ ਚੌਵੀ ਦੇ ਵਿੱਚ ਇੱਕ ਮਹੀਨੇ ਦਾ ਸਮਾਂ ਮਾਨਯੋਗ ਮੁੱਖ ਮੰਤਰੀ ਵੱਲੋਂ ਲਿਆ ਗਿਆ ਸੀਗਾ ਕਿ ਇੱਕ ਮਹੀਨੇ ਦੇ ਵਿੱਚ ਵਿੱਚ ਤੁਹਾਡੀਆਂ ਜਿਹੜੀਆਂ ਮੰਗਾਂ ਹੈ, ਇਹਨਾਂ ਨੂੰ ਲਾਗੂ ਕਰ ਦਿੱਤਾ ਜਾਏਗਾ, ਪਰ ਤਕਰੀਬਨ ਇੱਕ ਸਾਲ ਬੀਤ ਜਾਣ ਦੇ ਬਾਵਜੂਦ ਹਾਲੇ ਤੱਕ ਕੋਈ ਵੀ ਜਿਹੜਾ ਅ, ਜਿਹੜੀ ਸਾਡੀ ਮੰਗ ਹੈ ਉਹਨੂੰ ਮੰਨਿਆ ਨਹੀਂ ਗਿਆ ਗਾ, ਕੋਈ ਲਾਗੂ ਨਹੀਂ ਕੀਤੀ ਗਈ, ਜਿਸ ਦੇ ਰੋਸ ਵਜੋਂ ਅਸੀਂ ਜਿਹੜੀ ਤਿੰਨ ਰੋਜ਼ਾ ਹੜਤਾਲ ਨੌਂ, ਦਸ ਤੇ ਗਿਆਰਾਂ, ਤਿੰਨ ਦਿਨਾਂ ਦੀ ਰੋ- ਤਿੰਨ ਰੋਜ਼ਾ ਹੜਤਾਲ ਤੇ ਜਾ ਰਹੇ ਹਾਂ। ਸਮੂਹ ਰੋਡਵੇਜ਼ ਤੇ ਪੀਆਰਟੀਸੀ ਦੇ ਜਿਹੜੇ ਅ, ਡਿਪੂ ਹੈ, ਉਹ ਪੱਕੇ ਤੌਰ ਤੇ ਬੰਦ ਰਹਿਣਗੇ। ਨੌਂ ਤਰੀਕ ਨੂੰ ਦੇਸ਼ ਵਿਆਪੀ ਹੜਤਾਲ ਦਾ ਅਸੀਂ ਵੱਡੇ ਪੱਧਰ ਤੇ ਸਮਰਥਨ ਕਰਾਂਗੇ ਤੇ ਨਾਲ ਦੀ ਨਾਲ ਦਸ ਤਰੀਕ ਆ ਅ, ਦਸ ਜੁਲਾਈ ਦੋ ਹਜ਼ਾਰ ਪੱਚੀ ਨੂੰ ਅਸੀਂ ਮਾਨਯੋਗ ਮੁੱਖ ਮੰਤਰੀ ਪੰਜਾਬ ਦੀ ਰਿਹਾਇਸ਼ ਤੇ ਅੱਗੇ ਜਾ ਕੇ ਧਰਨਾ ਦੇਵਾਂਗੇ ਅਤੇ ਉਹਨਾਂ ਨੂੰ ਤਿੱਖੇ ਸਵਾਲ ਕਰਾਂਗੇ ਕਿ ਜਿਹੜੀ ਇਹ ਸਰਕਾਰ ਸੱਤਾ 'ਚ ਆਉਣ ਤੋਂ ਪਹਿਲਾਂ ਵਾਅਦੇ ਕੀਤੇ ਸੀ ਕਿ ਉਹ ਕਿਸੇ ਵੀ ਵਿਭਾਗ ਤੇ ਲਾਗੂ ਨਹੀਂ ਕੀਤੇ ਗਏ। ਜਿਹੜੀ ਸਰਕਾਰ ਕਹਿੰਦੀ ਸੀ ਵੀ ਕੋਈ ਵੀ ਵਰਗ ਹੈ ਜਿਹੜਾ ਉਹ ਧਰਨਾ ਨਹੀਂ ਲਗਾਊਗਾ, ਪਰ ਅੱਜ ਜੇ ਦੇਖੀਏ ਤਾਂ ਹਰ ਵਰਗ ਧਰਨਿਆਂ ਤੇ ਹੈ, ਹਰ ਵਰਗ ਇਸ ਸਰਕਾਰ ਤੋਂ ਦੁਖੀ ਹੈ। ਕੋਈ ਵੀ ਜਿਹੜਾ ਵਰਗ ਹੈ ਉਹ ਇਸ ਸਰਕਾਰ ਤੋਂ ਸੈਟੀਸਫਾਈ ਨਹੀਂ ਹੋਇਆ। ਤਾਂ ਅਸੀਂ ਜਿਹੜਾ ਤਿੰਨ ਰੋਜ਼ਾ ਹੜਤਾਲ ਤੇ ਜਾ ਰਹੇ ਹਾਂ। ਅਗਰ ਕਿਸੇ ਤਰ੍ਹਾਂ ਦਾ ਵੀ ਕੋਈ ਧੱਕਾ ਸਰਕਾਰ ਜਾਂ ਮੈਨੇਜਮੈਂਟ ਕਰਦੀ ਹੈ ਤਾਂ ਹੋਰ ਵੀ ਤਿੱਖੇ ਸੰਘਰਸ਼ ਕੀਤੇ ਜਾਣਗੇ।